ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬਿਲਕੁਲ ਪਿਓਰ ਪਸ਼ਮੀਨੇ ਦੇ ਵਿੱਚ ਸੂਟ ਰਹਿਣਗੇ ਟਿਸਟਾ ਬ੍ਰਾਂਡ ਦੇ। ਕਲਰ ਬੜੇ ਸੋਹਣੇ, ਡਾਰਕ ਕਲਰ ਤੇ ਲਾਈਟ ਕਲਰ ਦੋਨੋਂ ਤਰ੍ਹਾਂ ਦੇ ਦਿਖਾਵਾਂਗੇ ਆਪਾਂ। ਤੇ ਪ੍ਰਾਈਸ ਹੈਗਾ ਸੂਟਾਂ ਦਾ 3800, 3800 ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਤੇ ਜਿਹੜੇ ਕੋਰੀਅਰ ਚਾਰਜਿਸ ਹੈ ਵਿੱਚ ਇਨਕਲੂਡ ਨਹੀਂ ਹੈਗੇ, ਉਹ ਤੁਸੀਂ ਅਲੱਗ ਤੋਂ ਪੇ ਕਰਨੇ ਹੁੰਦੇ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਕੋਰੀਅਰ ਚਾਰਜਿਸ ਮੈਂ ਤੁਹਾਨੂੰ ਦੱਸੇ ਦਿੱਤੇ ਵੀ ਅਲੱਗ ਤੋਂ ਪੇ ਕਰਨੇ ਹੁੰਦੇ ਆ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। Rajpura ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਪਹਿਲਾਂ ਆਪਾਂ ਤੁਹਾਨੂੰ ਬਲੈਕ ਕਲਰ ਦੇ ਵਿੱਚ ਦਿਖਾਵਾਂਗੇ। ਦੋ ਸੂਟ ਹੈ ਜੀ ਬਲੈਕ ਕਲਰ ਦੇ ਵਿੱਚ ਆਪਣੇ ਕੋਲ ਅਲੱਗ-ਅਲੱਗ ਪ੍ਰਿੰਟ ਦੇ ਵਿੱਚ। ਬਹੁਤ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ। ਇਹ ਬਿਲਕੁਲ ਪਿਓਰ ਪਸ਼ਮੀਨੇ ਦਾ ਸੂਟ ਹੈ, ਟਿਸਟਾ ਬ੍ਰਾਂਡ ਦਾ ਮੈਚਿੰਗ ਸੂਟ ਰਹੂਗਾ। ਲਾਈਨਿੰਗ ਲੱਗ ਕੇ ਸੂਟ ਬਣਨਾ ਹੈ ਜੀ, ਫੁੱਲ ਸੂਟ ਨੂੰ ਲਾਈਨਿੰਗ ਲੱਗੂਗੀ ਤੇ ਬਹੁਤ ਹੀ ਗ੍ਰੇਸਫੁਲ ਸੂਟ ਰਹਿੰਦਾ ਹੈ ਟਿਸਟਾ ਬ੍ਰਾਂਡ ਦਾ। ਇਹ ਹੈ ਕੀ ਹੈ, ਸ਼ਰਟ ਪੂਰੇ 2.5 ਮੀਟਰ ਦੀ ਕੱਟ ਰਹਿਣੀ ਹੈ ਸ਼ਰਟ ਦੀ, ਨਾਲ ਮੈਚਿੰਗ ਬਾਟਮ ਰਹੂਗੀ ਪਿਓਰ ਪਸ਼ਮੀਨੇ ਦੀ, ਉਹ ਟਿਸਟਾ ਬ੍ਰਾਂਡ ਦੀ। 2.5 ਮੀਟਰ ਦੀ ਕੱਟ ਹੈ ਜੀ ਬਾਟਮ ਦੀ ਵੀ, ਤੇ 2.5 ਮੀਟਰ ਦਾ ਹੀ ਪੂਰਾ ਪਿਓਰ ਦਾ ਸ਼ਾਲ ਹੁੰਦਾ ਜੀ ਇਹਦੇ ਨਾਲ, ਬਿਲਕੁਲ ਦੁਪੱਟੇ ਵਰਗਾ ਸ਼ਾਲ ਹੁੰਦਾ ਇਹ। ਪੂਰੇ 2.5 ਮੀਟਰ ਦੀ ਲੈਂਥ ਹੈ ਜੀ ਇਹਦੀ ਵੀ। ਚੌੜਾਈ ਵੀ ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਗ੍ਰੇਸਫੁਲ ਸੂਟ ਹੈ, ਬਹੁਤ ਸੋਹਣੇ ਸਰਦਾਰੀ ਸੂਟ ਆਪਾਂ ਕਹਿ ਸਕਦੇ ਹਾਂ। ਜਿਹੜੇ ਟਿਸਟਾ ਬ੍ਰਾਂਡ ਦੇ ਸੂਟ ਹੁੰਦੇ, ਪੂਰਾ ਖੁੱਲਾ ਕੱਪੜਾ, ਟਿਸਟਾ ਬ੍ਰਾਂਡ ਦੇ ਸੂਟ ਪ੍ਰੋਪਰ ਸਰਦਾਰੀ ਸੂਟ ਹੈ ਜੀ। ਇਹ ਲੁੱਕ ਦੇ ਵਿੱਚ ਹੈ, ਜਿਵੇਂ ਰਾਮਟੈਕਸ ਬ੍ਰਾਂਡ ਦੇ ਹੁੰਦੇ ਬਹੁਤ ਸੋਹਣੇ ਸਰਦਾਰੀ ਸੂਟ, ਉਵੇਂ ਹੀ ਟਿਸਟਾ ਬ੍ਰਾਂਡ ਦੇ ਵੀ ਸੂਟ ਹੈ। ਬਹੁਤ ਪਿਆਰਾ ਕਲਰ ਕੰਬੀਨੇਸ਼ਨ, ਪ੍ਰਿੰਟਿੰਗ ਸਭ ਤੋਂ ਹਟ ਕੇ ਹੁੰਦੀ ਹੈ ਜੀ। ਬਹੁਤ ਸੋਹਣੇ ਸੂਟ ਹੁੰਦੇ ਆ ਜੀ ਇਹਦੇ। ਇਹ ਲੁੱਕ ਆ ਜਾਣੀ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ 3800 ਪ੍ਰਾਈਸ ਦੇ ਨਾਲ, 3800 ਪ੍ਰਾਈਸ ਦੇ ਨਾਲ। ਬਲੈਕ ਦੇ ਵਿੱਚ ਅੰਬੀ ਵਾਲੇ ਪ੍ਰਿੰਟ ਦੇ ਵਿੱਚ ਹੀ ਹੈਗਾ ਆਪਣੇ ਕੋਲ, ਬਹੁਤ ਸੋਹਣਾ ਫਲਾਵਰ ਦੇ ਵਿੱਚ।
ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ। ਬਹੁਤ ਪਿਆਰੀ ਪ੍ਰਿੰਟਿੰਗ ਹੈ। ਬਿਲਕੁਲ ਪਿਓਰ ਪਸ਼ਮੀਨੇ ਦਾ ਸੂਟ ਹੈ, ਟਿਸਟਾ ਬ੍ਰਾਂਡ ਦਾ ਮੈਚਿੰਗ ਸੂਟ ਰਹਿਣਗੇ। ਪਿਓਰ ਪਸ਼ਮੀਨੇ ਦੀ ਉਹ ਬਾਟਮ ਹੈ ਨਾਲ ਤੇ ਪੂਰੇ ਪਿਓਰ ਦਾ ਹੀ ਸ਼ਾਲ ਰਹੂਗਾ ਨਾਲ। ਇਹ ਲੁੱਕ ਦੇ ਵਿੱਚ ਪੂਰੇ 2.5 ਮੀਟਰ ਦਾ ਸ਼ਾਲ ਹੈ, ਬਹੁਤ ਪਿਆਰਾ ਖੁੱਲਾ। ਇਹ ਲੁੱਕ ਦੇ ਵਿੱਚ ਆਣਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। 3800 ਪ੍ਰਾਈਸ ਹੈ, 3800 ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਨੈਕਸਟ ਆ ਗਿਆ, ਬਹੁਤ ਪਿਆਰਾ ਸਕਿਨ ਕਲਰ ਦੇ ਵਿੱਚ ਹੈ, ਗੋਲਡਨ ਸਕਿਨ ਕਲਰ। ਇੱਥੇ ਤੋਂ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਜਿਵੇਂ ਪਿਓਰ ਦਾ ਨਾਲ ਇਹ ਬਾਟਮ ਹੈ ਜੀ, ਨਾਲ ਸੈਲਫ ਦੇ ਵਿੱਚ ਇਹ ਸ਼ਰਟ ਦੀ ਪ੍ਰਿੰਟਿੰਗ ਆ ਗਈ ਤੇ ਨਾਲ ਪਿਓਰ ਦਾ ਸ਼ਾਲ ਹੈ। ਪੂਰਾ ਮੈਂ ਤੁਹਾਨੂੰ ਖੋਲ ਕੇ ਦਿਖਾਨੀ ਹੈ। ਬਹੁਤ ਪਿਆਰੇ ਸਰਦਾਰੀ ਪ੍ਰਿੰਟ ਰਹਿਣਗੇ। ਇਹ ਲੁੱਕ ਦੇ ਵਿੱਚ ਆ ਜਾਣਾ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਨਾ ਜ਼ਿਆਦਾ ਵੱਡਾ ਪ੍ਰਿੰਟ, ਨਾ ਜ਼ਿਆਦਾ ਛੋਟਾ, ਬਹੁਤ ਸੋਹਣਾ ਪ੍ਰਿੰਟ ਹੈ ਸਕਿਨ ਕਲਰ ਦੇ ਵਿੱਚ। ਨਾਲ ਸੈਲਫ ਦੇ ਵਿੱਚ ਹੀ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਪਿਓਰ ਪਸ਼ਮੀਨੇ ਦੀ ਬਾਟਮ ਰਹੂਗੀ ਤੇ ਨਾਲ ਪਿਓਰ ਪਸ਼ਮੀਨੇ ਦਾ ਹੀ ਸ਼ਾਲ ਰਹਿਣਾ। ਪੂਰੇ 2.5 ਮੀਟਰ ਦਾ ਸ਼ਾਲ ਹੈ। ਇਹ ਲੁੱਕ ਦੇ ਵਿੱਚ ਆਣਾ, ਦੇਖੋ ਕਿੰਨਾ ਪਿਆਰਾ ਹੈ। ਬਹੁਤ ਸੋਹਣੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ। 3800 ਪ੍ਰਾਈਸ ਹੈ, 3800 ਪ੍ਰਾਈਸ ਦੇ ਨਾਲ ਸੂਟ ਰਹਿਣਗੇ ਅੱਜ ਦੇ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਨੈਕਸਟ ਸੂਟ ਆ ਗਿਆ, ਦੇਖੋ ਕਿੰਨਾ ਪਿਆਰਾ ਲਾਈਟ ਗ੍ਰੇ ਜਿਹਾ ਬੇਸ ਹੈ ਸੂਟ ਦਾ। ਇਹ ਸ਼ਰਟ ਆ ਗਈ, ਨਾਲ ਪਿਓਰ ਪਸ਼ਮੀਨੇ ਦੀ ਬਾਟਮ ਤੇ ਪਿਓਰ ਦਾ ਸ਼ਾਲ। ਬਹੁਤ ਸੋਹਣਾ ਕਲਰ ਹੈ ਇਹ ਵਾਲੇ ਸੂਟ ਦਾ ਵੀ, ਬਿਲਕੁਲ ਪਿਓਰ ਪਸ਼ਮੀਨੇ ਦਾ ਸੂਟ ਹੈ। ਇੱਥੇ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਹੈ ਸ਼ਰਟ ਦਾ। ਪੀਕੌਕ ਬਲੂ ਪ੍ਰਿੰਟ ਦੇ ਨਾਲ ਬਹੁਤ ਸੋਹਣੀ ਲੁੱਕ ਆ ਰਹੀ ਹੈ ਸ਼ਰਟ ਦੀ। ਅੰਬੀ ਵਾਲਾ ਪ੍ਰਿੰਟ ਹੈ। ਸੈਲਫ ਦੇ ਵਿੱਚ ਹੀ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਪਿਓਰ ਪਸ਼ਮੀਨੇ ਦੀ ਬਾਟਮ ਰਹੂਗੀ ਤੇ ਬਿਲਕੁਲ ਪਿਓਰ ਦਾ ਸ਼ਾਲ ਹੈ। ਬਹੁਤ ਪਿਆਰਾ ਸੂਟ ਹੈ। ਡਿਜ਼ਾਈਨਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 3800 ਪ੍ਰਾਈਸ ਹੈ, 3800 ਪ੍ਰਾਈਸ ਦੇ ਨਾਲ ਰਹਿਣਾ।
ਨੈਕਸਟ ਸੂਟ ਆ ਗਿਆ। ਸਾਰੇ ਸੂਟ ਬਹੁਤ ਸੋਹਣੇ ਸਰਦਾਰੀ ਪ੍ਰਿੰਟ ਦੇ ਵਿੱਚ ਰਹਿਣਗੇ ਅੱਜ ਦੇ, ਕੋਈ ਭੜਕੀਲਾ ਰੰਗ ਨਹੀਂ ਹੈਗਾ, ਬਹੁਤ ਸੋਹਣੇ ਸੋਬਰ ਕਲਰ ਦੇ ਵਿੱਚ। ਇਹ ਵੀ ਕਰੀਮ ਜਿਹਾ ਸਕਿਨ ਹੈ, ਕਿਉਂਕਿ ਸਕਿਨ 'ਚ ਵੀ ਕਾਫੀ ਜ਼ਿਆਦਾ ਟੋਨ ਆਉਂਦੀ ਹੈ, ਥੋੜੇ ਕਰੀਮ ਜਿਹੇ ਟੋਨ ਤੇ ਸਕਿਨ ਕਲਰ ਹੈ। ਤੇ ਪ੍ਰਿੰਟ ਦੇਖੋ, ਬੜਾ ਸੋਹਣਾ ਫਲਾਵਰ ਪ੍ਰਿੰਟ ਦੇ ਵਿੱਚ, ਕਿਉਂਕਿ ਹਰ ਇੱਕ ਦੀ ਚੋਇਸ ਹੁੰਦੀ ਹੈ, ਕਿਸੇ ਨੂੰ ਫਲਾਵਰ ਪ੍ਰਿੰਟ ਪਸੰਦ ਹੁੰਦਾ, ਕਿਸੇ ਨੂੰ ਦੂਜਾ ਪ੍ਰਿੰਟ ਪਸੰਦ ਹੁੰਦਾ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ, ਕਰੀਮ ਸਕਿਨ ਬੇਸ ਹੈ ਸ਼ਰਟ ਦਾ ਤੇ ਪੂਰੇ ਮਲਟੀ ਦੇ ਵਿੱਚ ਫਲਾਵਰ ਹੈ, ਬਹੁਤ ਸੋਹਣੇ। ਇਹ ਆ ਗਈ ਸ਼ਰਟ ਪਿਓਰ ਪਸ਼ਮੀਨੇ ਦੀ, ਸੈਲਫ ਦੇ ਵਿੱਚ ਬਾਟਮ ਤੇ ਪਿਓਰ ਪਸ਼ਮੀਨੇ ਦਾ ਨਾਲ ਰਹਿਣਾ ਸ਼ਾਲ, ਬਿਲਕੁਲ ਪਿਓਰ ਦੇ ਵਿੱਚ। ਇਹ ਲੁੱਕ ਆ ਜਾਣੀ, ਕਿੰਨਾ ਪਿਆਰਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਹੈ, 3800 ਪ੍ਰਾਈਸ ਦੇ ਨਾਲ, 3800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਲਾਈਟ ਗ੍ਰੇ ਬੇਸ ਹੈ ਸੂਟ ਦਾ, ਬਿਲਕੁਲ ਲਾਈਟ ਗ੍ਰੇ, ਸੋਹਣੀ ਪ੍ਰਿੰਟਿੰਗ ਹੈ। ਮਲਟੀ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ। ਇਹ ਸ਼ਰਟ ਆ ਗਈ, ਨਾਲ ਮੈਚਿੰਗ ਬਾਟਮ ਰਹੂਗੀ ਪਿਓਰ ਪਸ਼ਮੀਨੇ ਦੀ ਉਹ, ਤੇ ਪਿਓਰ ਦਾ ਹੀ ਸ਼ਾਲ ਰਹਿਣਾ ਨਾਲ। ਇਹ ਲੁੱਕ ਦੇ ਵਿੱਚ ਪਿਆਰਾ ਸੂਟ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 3800 ਪ੍ਰਾਈਸ ਦੇ ਨਾਲ, 3800 ਪ੍ਰਾਈਸ ਹੈ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਕਲਰ ਹੈ, ਗਾਜਰੀ ਜਿਹਾ ਰੰਗ ਹੈ, ਪਿੰਕ ਗਾਜਰੀ ਜਿਹਾ, ਅੰਬੀ ਵਾਲਾ ਪ੍ਰਿੰਟ। ਜਿਹੜੇ ਅੰਬੀ ਵਾਲੇ ਪ੍ਰਿੰਟ ਹੁੰਦੇ ਸਦਾ ਬਹਾਰ ਸੂਟ ਰਹਿੰਦੇ ਜੀ, ਹਮੇਸ਼ਾ ਹਰੇਕ ਦੀ ਉਮਰ ਦੇ ਵਿੱਚ ਪਾਏ ਜਾਂਦੇ ਆ, ਹਰ ਕੋਈ ਪਸੰਦ ਕਰਦਾ ਇਹਨਾਂ ਨੂੰ। ਦੇਖੋ ਕਿੰਨਾ ਪਿਆਰਾ ਸਰਦਾਰੀ ਪ੍ਰਿੰਟ ਹੈ ਸੂਟ ਦਾ। ਪਿਓਰ ਪਸ਼ਮੀਨੇ ਦੀ ਉਹ ਸ਼ਰਟ ਹੈ, ਨਾਲ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਸੈਲਫ ਦੇ ਵਿੱਚ ਪਿਓਰ ਪਸ਼ਮੀਨੇ ਦੀ ਬਾਟਮ ਰਹੂਗੀ ਤੇ ਪਿਓਰ ਪਸ਼ਮੀਨੇ ਦਾ ਹੀ ਸ਼ਾਲ ਰਹਿਣਾ ਨਾਲ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ, 2.5 2.5 ਮੀਟਰ ਦੀ ਕੱਟ ਹੈ, 2.5 ਮੀਟਰ ਦੀ ਉਹ ਸ਼ਰਟ ਦੀ ਕੱਟ ਹੈ, 2.5 ਮੀਟਰ ਦੀ ਬਾਟਮ ਦੀ ਤੇ ਪਿਓਰ ਦਾ ਸ਼ਾਲ ਬਿਲਕੁਲ ਪ੍ਰੋਪਰ 2.5 ਮੀਟਰ ਦੀ ਕੱਟ ਹੈ ਜੀ। ਦੇਖੋ ਕਿੰਨਾ ਪਿਆਰਾ ਕਲਰ, ਬਹੁਤ ਸੋਹਣਾ ਇਹ ਵਾਲੇ ਸੂਟ ਦਾ, ਸਰਦਾਰੀ ਪ੍ਰਿੰਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 3800 ਪ੍ਰਾਈਸ ਹੈ, 3800 ਪ੍ਰਾਈਸ ਦੇ ਨਾਲ ਰਹਿਣਾ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਫਲਾਵਰ ਪ੍ਰਿੰਟ ਦੇ ਵਿੱਚ, ਜਿਨ੍ਹਾਂ ਨੂੰ ਜ਼ਿਆਦਾ ਬਿਲਕੁਲ ਸੋਬਰ ਕਲਰ ਚਾਹੀਦੇ ਆ। ਇਹ ਦੇਖੋ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਹੈ ਵਾਲੇ ਸੂਟ ਦਾ।
ਬਹੁਤ ਪਿਆਰਾ ਹੈ, ਸਕਿਨ ਜਿਹਾ ਕਲਰ ਹੀ ਹੈ। ਫਲਾਵਰ ਪ੍ਰਿੰਟਿੰਗ ਬੜੀ ਪਿਆਰੀ ਹੈ ਸੂਟ ਦੇ ਇਹਦੀ। ਹਰ ਇੱਕ ਏਜ ਦੇ ਵਿੱਚ ਵੀਅਰ ਕਰਨ ਵਾਲਾ ਸੂਟ ਹੈ। ਇਹ ਸ਼ਰਟ ਆ ਗਈ ਪਿਓਰ ਪਸ਼ਮੀਨੇ ਦੇ ਵਿੱਚ, ਨਾਲ ਸੈਲਫ ਦੇ ਵਿੱਚ ਹੀ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਬਾਟਮ ਰਹੂਗੀ ਸੇਮ ਦੇ ਵਿੱਚ ਹੀ, ਤੇ ਪਿਓਰ ਪਸ਼ਮੀਨੇ ਦਾ ਹੀ ਸ਼ਾਲ ਰਹਿਣਾ ਨਾਲ। ਪੂਰੇ 2.5-2.5 ਮੀਟਰ ਦੇ ਸ਼ਾਲ ਹੈ। ਇਹ ਲੁੱਕ ਆ ਜਾਣੀ, ਪਿਆਰਾ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 3800 ਪ੍ਰਾਈਸ ਦੇ ਨਾਲ, 3800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬਹੁਤ ਪਿਆਰਾ ਡਾਰਕ ਕਲਰ ਦੇ ਵਿੱਚ ਹੈ। ਜਿਹੜਾ ਬੇਸ ਹੈ ਕਲਰ ਦਾ ਡਾਰਕ ਹੈ, ਪਰ ਬੜਾ ਸੋਹਣਾ ਇਹ ਵੀ ਸਰਦਾਰੀ ਸੂਟ ਹੈ ਜੀ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਪਿਆਰੀ ਪ੍ਰਿੰਟਿੰਗ ਹੈ ਸ਼ਰਟ ਦੀ। ਟਿਸਟਾ ਬ੍ਰਾਂਡ ਦੇ ਸੂਟ, ਪਿਓਰ ਪਸ਼ਮੀਨੇ ਦੀ ਸ਼ਰਟ ਹੈ, ਪਿਓਰ ਪਸ਼ਮੀਨੇ ਦੀ ਉਹ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਬਾਟਮ ਰਹੂਗੀ ਇਹਦੇ ਨਾਲ, ਤੇ ਨਾਲ ਪਿਓਰ ਪਸ਼ਮੀਨੇ ਦਾ ਹੀ ਸ਼ਾਲ ਰਹਿਣਾ। ਇਹ ਲੁੱਕ ਆ, ਦੇਖੋ ਕਿੰਨਾ ਪਿਆਰਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹ ਲੁੱਕ ਆ ਜਾਣੀ ਹੈ ਸੂਟ ਦੀ, ਕਿੰਨਾ ਪਿਆਰਾ ਸੂਟ, 3800 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬਹੁਤ ਪਿਆਰਾ ਸਕਿਨ ਕਲਰ ਦੇ ਵਿੱਚ। ਇਹ ਵੀ ਕਰੀਮ ਸਕਿਨ ਕਲਰ ਹੈ ਬੇਸ ਸੂਟ ਦਾ, ਪਰ ਮਲਟੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੜੇ ਸੋਹਣੇ ਕਲਰਫੁਲ ਪ੍ਰਿੰਟਿੰਗ ਹੈ। ਇਹ ਲੁੱਕ ਆ ਜਾਣੀ, ਪਿਓਰ ਪਸ਼ਮੀਨੇ ਦੀ ਸ਼ਰਟ ਆ ਗਈ। ਬੜਾ ਪਿਆਰਾ ਟਿਸਟਾ ਬ੍ਰਾਂਡ ਦੇ ਸੂਟ, ਨਾਲ ਸੈਲਫ ਦੇ ਵਿੱਚ ਹੀ ਬਾਟਮ ਰਹੂਗੀ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ, ਤੇ ਨਾਲ ਪਿਓਰ ਦਾ ਸ਼ਾਲ ਰਹਿਣਾ। ਇਹ ਲੁੱਕ ਦੇ ਵਿੱਚ ਆ, ਬਿਲਕੁਲ ਪਿਓਰ ਦਾ ਸ਼ਾਲ ਹੈ। ਬਹੁਤ ਪਿਆਰੇ ਸਰਦਾਰੀ ਸੂਟ ਪਿਓਰ ਪਸ਼ਮੀਨੇ ਦੇ ਟਿਸਟਾ ਬ੍ਰਾਂਡ ਦੇ। ਇਹ ਲੁੱਕ ਦੇ ਵਿੱਚ ਆ, ਦੇਖੋ ਕਿੰਨਾ ਪਿਆਰਾ ਸੂਟ। 3800 ਪ੍ਰਾਈਸ ਹੈ, 3800 ਪ੍ਰਾਈਸ ਦੇ ਨਾਲ ਮੈਂ ਅੱਜ ਤੁਹਾਨੂੰ ਟਿਸਟਾ ਬ੍ਰਾਂਡ ਦੇ ਸੂਟ ਦਿਖਾਏ ਆ, 3800 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.